ਇੱਕ ਚਿੱਠੀ ਲਿਖਣ ਦੀ ਲੋੜ ਸੀ ਮੁੱਖ ਮੰਤਰੀ ਸਾਹਿਬ ਨੂੰ, ਚੋਣ ਕਮਿਸ਼ਨ ਨੂੰ, ਕਿ ਸੈਂਟਰ ਨੇ DA ਦੇਤਾ 12%, ਜਿਹੜਾ ਅਸੀਂ ਨਹੀਂ ਦੇ ਪਾਏ ਆਪਣੇ ਮੁਲਾਜ਼ਮਾਂ ਨੂੰ। ਅਸੀਂ 38% ਤੇ ਖੜੇ ਆ, ਸੈਂਟਰ ਵਾਲੇ ਸਾਡੇ ਗੁਆਂਢੀ ਰਾਜ ਹਰਿਆਣੇ ਵਾਲੇ ਉਹ 50 ਤੇ ਆ। 4% ਤੁਹਾਡਾ ਹੋਰ ਡਿਊ ਹੋ ਗਿਆ, ਇਹ 54 ਤੇ ਜਾ ਪੁੱਜਣਾ, ਐਲਾਨ ਹੋਣਾ ਬਾਕੀ ਹੈ, 2-4 ਦਿਨ ਚ ਹੋ ਜਾਣਾ। ਤਾਂ ਜੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਸਰਕਾਰ ਨੂੰ, ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਉਹਨਾਂ ਨੂੰ ਨਾਲ ਦੀ ਨਾਲ ਪਰਮਿਸ਼ਨ, ਕੋਈ ਵੱਖਰਾ ਨਹੀਂ ਦੇਣਾ ਸੀ, ਜੋ ਸੈਂਟਰ ਨੇ ਦੇਤਾ ਉਹੀ ਦੇਣਾ ਸੀ, ਕੋਈ ਐਕਸਟਰਾ ਚੋਣ ਕਮਿਸ਼ਨ ਦਾ ਕੁਝ ਨਹੀਂ ਇਹਦੇ 'ਚ। ਜੇ ਸਰਕਾਰ ਦੀ ਨੀਅਤ ਸਾਫ਼ ਹੋਏ, ਮੇਰੇ ਕਹਿਣ ਦਾ ਭਾਵ ਹੈ, ਸਰਕਾਰ ਦੀ ਨੀਅਤ ਸਾਫ਼ ਨਹੀਂ, ਦੇਣਾ ਨਹੀਂ ਚਾਹੁੰਦੀ। ਮੰਨ ਲਿਆ ਕਿ ਤੁਹਾਡਾ 12% ਵੀ ਜਾਇਜ਼ ਹੈ, ਤੁਹਾਡੀ ਪੁਰਾਣੀ ਪੈਨਸ਼ਨ ਵੀ ਜਾਇਜ਼ ਹੈ, ਤੁਹਾਡਾ 2.59 ਦਾ ਫਾਰਮੂਲਾ ਵੀ ਜਾਇਜ਼ ਆ, ਕੱਚੇ ਕੰਮ ਇਹ ਪੱਕੇ ਵੀ ਕਰਨੇ ਬਣਦੇ ਆ, ਬਣਦਾ ਤਾਂ ਸਾਰਾ ਹੀ ਕੁਝ ਹੈ, ਦੇਣ ਨੂੰ ਕੁਝ ਨਹੀਂ। ਜਿਮਨੀ ਚੋਣਾਂ ਦਾ ਲਗਾਤਾਰ ਚਲੋ ਪੰਚਾਇਤ ਚੋਣਾਂ ਆ ਜਾਣਗੀਆਂ, ਇਹਨਾਂ ਕੋਲੇ ਲਾਰੇ ਆ, ਕੁਝ ਨਹੀਂ। ਨਾ ਪੰਚਾਇਤ ਚੋਣਾਂ ਨੇ, ਨਗਰ ਕੌਂਸਲ ਦੀਆਂ ਚੋਣਾਂ ਅੜਿੱਕਾ ਅਡਾਉਣਾ, ਨਾ ਕਿਸੇ ਹੋਰ ਜਿਮਨੀ ਚੋਣ ਨੇ ਅੜਿੱਕਾ ਅਡਾਉਣਾ। ਅੜਿੱਕਾ ਸਿਰਫ ਸਰਕਾਰ ਦੀ ਨੀਤ 'ਚ ਹੈ। ਜੇ ਸਰਕਾਰ ਦੀ ਨੀਤ ਸਾਫ਼ ਹੈ, ਸਭ ਕੁਝ ਦਿੱਤਾ ਜਾ ਸਕਦਾ। ਸਾਥੀਓ, ਇਹ ਮੈਂ ਕਨਵੀਨਰ ਸਾਹਿਬਾਂ ਨੂੰ ਜਿੰਨੇ ਵੀ ਆ, ਇਹਨਾਂ ਨੂੰ ਬੇਨਤੀ ਕਰੂੰਗਾ, ਜੇ ਸਰਕਾਰ ਤੁਹਾਨੂੰ ਬੁਲਾਉਂਦੀ ਹੈ, ਬੁਲਾ ਕੇ ਜਾਓ, ਬਾਈਕਾਟ ਨਾ ਕਰੋ, ਜਾਓ, ਗੱਲ ਕਰੋ ਠੋਕ ਕੇ। ਨਹੀਂ ਗੱਲ ਕਰਦੇ, ਇਹ ਰਸਤਾ ਤੁਹਾਡੇ ਕੋਲ ਤਿਆਰ ਹੈ। ਜਗ੍ਹਾ ਜਗ੍ਹਾ ਜਿੱਥੇ ਜਾਂਦੇ ਆ, ਜਿੱਥੇ ਉਹਨਾਂ ਦਾ ਪ੍ਰੋਗਰਾਮ ਹੁੰਦਾ, ਸਰਕਾਰ ਪ੍ਰੋਗਰਾਮ ਰੱਖਦੀ ਹੈ, ਜਾ ਕੇ ਆਪਣਾ ਪ੍ਰੋਟੈਸਟ ਜਾਰੀ ਰੱਖੀਏ। ਇਹਨਾਂ ਦੇ ਝੂਠ ਦੇ ਲਾਰਿਆਂ ਦੀ ਪੰਡ ਲੋਕਾਂ 'ਚ ਨੰਗੀ ਕਰੀਏ, ਇਹਨਾਂ ਨੂੰ ਪਤਾ ਚੱਲ ਸਕੇ ਕਿ ਪੰਜਾਬ ਦੇ ਵਿੱਚ ਜਿਹੜੇ ਵਰਕਰ ਆ, ਜਿਹੜੇ ਮੁਲਾਜ਼ਮ ਹੈ, ਜਿਹੜੇ ਪੈਨਸ਼ਨਰ ਹੈ, ਉਹ ਤਾਂ ਦੁਖੀ ਹੈ ਉਹ ਸਾਡੇ ਤੋਂ, ਸਾਡੇ ਤੋਂ ਜਨਤਾ ਵੀ ਦੁਖੀ ਹੈ। ਜੋ ਵਾਅਦੇ ਕਰਕੇ ਜਨਤਾ ਨਾਲ ਆਏ ਸੀ, ਉਹ ਵੀ ਇਹਨਾਂ ਨੇ ਪੂਰੇ ਨਹੀਂ ਕਰੇ। ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ, ਤੁਸੀਂ ਪਿਛਲੇ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਰਹੇ ਆ, ਚਾਹੇ ਵੱਡੇ ਬਾਦਲ ਸਾਹਿਬ ਰਹੇ ਆ, ਚਾਹੇ ਕੈਪਟਨ ਅਮਰਿੰਦਰ ਸਿੰਘ ਰਿਹਾ, ਚਾਹੇ ਚੰਨੀ ਸਾਹਿਬ ਰਿਹਾ, ਚਾਹੇ ਉਹ ਵਿੱਤ ਮੰਤਰੀ ਆਪਣੇ ਹਰਪਾਲ ਸਿੰਘ ਚੀਮਾ ਸਾਹਿਬ ਆ ਹੁਣ ਸਾਡੇ, ਚਾਹੇ ਪਹਿਲਾਂ ਮਨਪ੍ਰੀਤ ਬਾਦਲ ਸੀਗਾ, ਢੀਂਡਸਾ ਸਾਹਿਬ ਸੀਗਾ, ਤੁਸੀਂ ਦੇਖੋ ਉਹਨਾਂ ਦੇ ਹਾਲ। ਸਾਰਿਆਂ ਨੂੰ ਪਿਛਲੀ ਜਿਹੜੀ 22 ਦੀ ਚੋਣਾਂ 'ਚ ਹਰਾ ਕੇ ਭੇਜਿਆ। ਮੁਲਾਜ਼ਮ ਸੀ ਜਿਨ੍ਹਾਂ ਨੇ ਪੂਰੇ ਪੰਜਾਬ ਜਾ ਕੇ ਪ੍ਰਚਾਰ ਕਰਿਆ। ਕੋਈ ਗੱਲ ਨਹੀਂ, ਤੁਸੀਂ ਵਾਅਦਾ ਖਿਲਾਫੀ ਸਾਡੇ ਨਾਲ ਕਰ ਲਓ, ਤੁਸੀਂ ਆਪਣੀਆਂ ਮਰਜ਼ੀਆਂ ਚਲਾ ਲਓ, 2.5 ਕੁ ਸਾਲ ਤੁਹਾਡੇ ਬਾਕੀ ਹੈ, ਉਸ ਤੋਂ ਬਾਅਦ ਤੁਸੀਂ ਵੀ ਲੋਕਾਂ ਦੀ ਕਚਹਿਰੀ 'ਚ ਜਾਣਾ। ਇਹਨਾਂ ਮੁਲਾਜ਼ਮਾਂ ਨੇ, ਇਹਨਾਂ ਪੈਨਸ਼ਨਰਾਂ ਨੇ ਤੁਹਾਨੂੰ ਪਿੰਡਾਂ 'ਚ ਜਾ ਕੇ, ਤੁਹਾਡੇ ਪਿੱਛੇ ਜਾ ਕੇ, ਜਿੱਥੇ ਤੁਸੀਂ ਆਪਣਾ ਪ੍ਰੋਗਰਾਮ ਰੱਖੋਗੇ, ਉੱਥੇ ਤੁਹਾਡਾ ਵਿਰੋਧ ਕਰਨਾ। 2.5 ਕੁ ਸਾਲ ਤੁਹਾਡੇ ਬਾਕੀ ਹੈ, ਤੁਸੀਂ ਸਾਨੂੰ ਸਤਾ ਲਓ, ਸਾਨੂੰ ਤੰਗ ਕਰ ਲਓ ਤੁਸੀਂ, ਕਿਉਂਕਿ ਤੁਹਾਡੀ ਮਰਜ਼ੀ ਹੈ, ਤੁਹਾਡੀ ਸਰਕਾਰ ਹੈ। ਲੇਕਿਨ ਇਹ ਕੰਮ ਇਹ ਆਪਣਾ ਹੱਕ ਮੰਗ ਰਹੇ ਆ, ਕੋਈ ਭੀਖ ਨਹੀਂ ਤੁਹਾਤੋਂ ਮੰਗ ਰਹੇ। ਅਜੇ ਵੀ ਤੁਹਾਨੂੰ ਇਸ ਪਲੇਟਫਾਰਮ ਤੋਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਨਾ ਤੁਸੀਂ ਸਤਾਓ। ਇਹਨਾਂ ਦਾ ਰਾਈਟ ਬਣਦਾ, ਇਹਨਾਂ ਦਾ ਰਾਈਟ ਜਿਹੜਾ ਬਣਦਾ ਮੰਗ ਰਿਹਾ ਦਿਓ, ਜਿਹੜੀ ਬਾਕੀ ਸਟੇਟਾਂ ਦੇ ਚੁੱਕੀਆਂ, ਬਾਕੀ ਜਿਹੜਾ ਸੈਂਟਰ ਨੇ ਵੀ ਦੇਤਾ, ਤੁਸੀਂ ਕਿਉਂ ਉਹਨਾਂ ਦੀ ਸਰਕਾਰ ਨੂੰ ਵੀ ਚੰਗਾ ਕਹਾਤਾ? ਤੁਹਾਡੇ ਤੋਂ ਪਹਿਲਾਂ ਵੀ ਸਾਨੂੰ ਸਤਾਇਆ। 2015 ਤੋਂ ਸਾਡੇ DA ਦੀ ਜਾਮ ਦਾ ਇੱਕ ਰਵਾਇਤ ਚੱਲੀ ਆ ਰਹੀ ਹੈ, ਉਹੀ ਰਵਾਇਤ ਤੇ ਤੁਸੀਂ ਚੱਲ ਪਏ। ਤੁਹਾਡੇ ਤੇ ਜੋ ਉਮੀਦਾਂ ਸੀ, ਤੁਸੀਂ ਵੀ ਖਰੇ ਨਹੀਂ ਉਤਰੇ।
ਇਸ ਕਰਕੇ ਹਰਿਆਣੇ 'ਚ ਜਿੱਥੇ ਪ੍ਰੋਗਰਾਮ ਹੁੰਦਾ, ਚਾਹੇ ਪੰਜਾਬ 'ਚ ਹੁੰਦਾ, ਸੋ ਮੈਂ ਕਨਵੀਨਰ ਸਾਹਿਬ ਨੂੰ ਬੇਨਤੀ ਕਰੂੰਗਾ, ਉੱਥੇ ਜਾ ਕੇ ਪੂਰੇ ਪ੍ਰੋਟੈਸਟ ਆਪਣੇ ਪ੍ਰੋਗਰਾਮਾਂ ਲਿਖੋ। ਸੋ ਅੱਜ ਜੋ ਪ੍ਰੋਗਰਾਮ ਰੱਖਿਆ ਇਹਨਾਂ ਦਾ, ਇਹਦੇ 'ਚ ਅਸੀਂ ਬਿਜਲੀ ਬੋਰਡ ਦੇ ਕਾਮੇ ਸਾਥੀਓ, ਅਸੀਂ ਲਾਲੜੂ ਤੋਂ ਵੀ ਕੋਈ 25-30 ਦੇ ਕਰੀਬ ਤਿੰਨ ਚਾਰ ਗੱਡੀਆਂ ਲੈ ਕੇ ਆਏ ਆ। ਔਰ ਸਾਡੇ ਪ੍ਰੋਗਰਾਮ ਜੁਆਇੰਟ ਫੋਰਮ ਪੰਜਾਬ ਔਰ ਏਕਤਾ ਮੰਚ ਵੱਲੋਂ ਅੱਜ ਡਿਵੀਜ਼ਨ ਪੱਧਰ ਤੇ ਅਰਥੀਆਂ ਫੂਕਣ ਦਾ ਪ੍ਰੋਗਰਾਮ ਸੀ, ਉਹ ਅਸੀਂ ਆਪਣੇ ਤੌਰ ਤੇ ਕੈਂਸਲ ਕਰਤਾ। ਮੇਰਾ ਵੀ ਪ੍ਰਧਾਨ ਜੀ ਨਾਲ ਮੇਰੀ ਗੱਲ ਹੋ ਗਈ ਸੀ ਕਿ ਸਾਨੂੰ ਮੋਹਾਲੀ ਦੇ ਵੀ ਸਾਂਝੇ ਤੌਰ ਤੇ ਸ਼ਾਮਲ ਹੋਣਾ ਚਾਹੀਦਾ। ਉਹ ਪ੍ਰੋਗਰਾਮ ਸਾਡੇ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।